ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਨੌਰੰਗਾਬਾਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਤਰਨਤਾਰਨ ਤੋਂ ਸਿਰਫ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਪਿੰਡ ਨੌਰੰਗਾਬਾਦ। ਤਰਨਤਾਰਨ ਤੋਂ ਇੱਕ ਸੜਕ ਜਿਹੜੀ ਆ ਸ਼੍ਰੀ ਗੋਇੰਦਵਾਲ ਸਾਹਿਬ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਹੀ ਪਿੰਡ ਆ ਜਾਂਦਾ। ਸੋ ਲੋਕਲ ਏਰੀਏ ਵਾਲੇ ਭਰਾ ਵੀ ਆਪਣੇ ਸਾਰੇ ਜਾਣਦੇ ਆ। ਭੁੱਲਰ ਪਿੰਡ, ਬਾਠ, ਇਧਰ ਰੈਸ਼ੀਆਣਾ, ਇਹ ਪਿੰਡ ਨੇੜੇ ਨੇੜੇ ਦੇ ਆ। ਸੋ ਵੀਰ ਗੁਰਸ਼ੇਰ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ, ਘਰੇਲੂ ਘਰ ਆ। ਵੈਸੇ ਵੀਰ ਹੁਣੀ ਕਦੀ ਕਦੀ ਚਲੋ ਇੱਕ ਅੱਧਾ ਨਗ ਸ਼ੌਂਕੀਆ ਤੌਰ ਤੇ ਲਿਆ ਕੇ ਗਾਂ ਸੇਲ ਵੀ ਕਰ ਲੈਂਦੇ ਆ। ਪਿੱਛੇ ਜੇ ਵੀ ਆਪਾਂ ਤੁਹਾਨੂੰ ਕੋਈ ਦੋ ਤਿੰਨ ਵੀਡੀਓ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ, ਘਰੋਂ ਝੋਟੀਆਂ ਵੀ ਵੀਰਾਂ ਨਾਲ ਸੇਲ ਕੀਤੀਆਂ ਸੀ ਸਿੰਗਲ ਸਿੰਗਲ ਨਾ ਕਰਕੇ। ਤੇ ਅੱਜ ਜਿਹੜੀ ਆਪਾਂ ਦੋਸਤੋ ਵੀਡੀਓ ਬਣਾ ਰਹੇ ਆ, ਇੱਕ ਵਹਿੜ ਭਰਾਵਾਂ ਨੂੰ ਦਿਖਾਉਣੀ ਆ, ਤੋਕੜ ਗੱਬਣ ਵਹਿੜ ਆ ਐਚ ਐਫ ਬਰੀਡ ਦੇ ਵਿੱਚ। ਸੋ ਅੱਧਿਓਂ ਜ਼ਿਆਦਾ ਸਮਾਂ ਕਰਮ ਵਾਲੀ ਖਿੱਚ ਕੇ ਲੈ ਗਈ ਆ, ਬਾਕੀ ਦੁੱਧ ਵੀ ਤੇ ਥੱਲੇ ਚੰਗਾ। ਸੋ ਜੇਕਰ ਮੇਰਾ ਭਰਾ ਇੰਨੇ ਰੁਪਈਆਂ ਦੀ ਕੋਈ ਅੱਜ ਸੱਜਰ ਵਹਿੜ ਤੁਸੀਂ ਲੱਭ ਰਹੇ ਜੇ, ਇੱਕ ਤਾਂ ਦੂਜੇ ਪਾਸੇ ਜੇਕਰ ਆਪਾਂ ਵੇਖੀਏ ਪੁਆਇੰਟ, ਠੀਕ ਆ ਜੀ, ਵਹਿੜ ਵੀਹ ਬਾਈ ਵੀਹ ਬਾਈ ਲੀਟਰ ਤੋਂ ਬਾਹਰ-ਬਾਹਰ ਚੱਲਣ ਵਾਲੀ ਆ। ਇਸ ਵਕਤ ਦੁੱਧ ਵੀ ਜਿੰਨੀ ਅੱਜ ਦੀ ਰੇਂਜ ਰਹੂਗੀ, ਉਨੀਆਂ ਵਹਿੜਾਂ ਤਕਰੀਬਨ ਕੋਈ ਭਰਾ ਦੁੱਧ ਵਾਲੀਆਂ ਲੱਭਦਾ ਜਿੰਨਾ ਅੱਜ ਇਹਦੇ ਥੱਲੇ ਦੁੱਧ ਹੈਗਾ, ਠੀਕ ਆ ਜੀ। ਸੋ ਪੂਰੀ ਗੱਲਬਾਤ ਕਰਾਂਗੇ। ਇੱਕੀ ਤਰੀਕ, ਇੱਕੀ ਦਸੰਬਰ ਤੇ ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਕੁ ਵਜੇ ਦਾ ਟਾਈਮ ਆ। ਸੋ ਬਾਕੀ ਦੁੱਧ ਵੀ ਹੈਗਾ ਕਰਮ ਵਾਲੀ ਥੱਲੇ, ਕੋਈ ਭਰਾ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰਕੇ ਲੈ ਕੇ ਜਾਵੇ। ਤੇ ਗੱਬਣ ਚੈੱਕ ਪਾਸ ਤੁਸੀਂ ਵੀ ਤਸੱਲੀ ਕਰਾਉਣੀ ਚਾਹੁੰਦੇ ਹੋ, ਤੁਸੀਂ ਵੀ ਤਸੱਲੀ ਕਰਾ ਲਿਓ, ਠੀਕ ਆ ਜੀ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਗੁਰਸ਼ੇਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਸ਼ੁਕਰ ਮਾਲਕ ਦਾ ਭਰਾ।
ਹਾਂਜੀ।
ਗੁਰਸ਼ੇਰ ਭਾਈ, ਅੱਜ ਇੱਕ ਆਪਾਂ ਵਹਿੜ ਸੇਲ ਕਰਦੇ ਪਏ ਆ।
ਹਾਂਜੀ ਹਾਂਜੀ ਵੀਰ।
ਪਿੱਛੇ ਜੇ ਵੀ ਆਪਾਂ ਵੀਡੀਓ ਬਣਾਈਆਂ ਸੀ, ਜਦੋਂ ਵੀ ਮੈਨੂੰ ਲੱਗਦਾ ਵੀ ਨਗ ਜਾਂ ਤਾਂ ਘਰੇ ਘਰੇ ਕੋਈ ਤਿਆਰੀ ਵਾਲਾ ਹੁੰਦਾ ਜਾਂ ਕੋਈ ਇੱਕ ਅੱਧਾ ਬਲਕ ਪਸ਼ੂ ਲਿਆ ਕੇ ਸੇਲ ਵੀ ਕਰ ਲੈਂਦੇ ਹੋ।
ਹਾਂਜੀ ਹਾਂਜੀ, ਇੱਕ ਅੱਧਾ ਕਰ ਲਈਦਾ ਸੇਲ ਵੀ।
ਹਾਂ, ਵਹਿੜ ਵੱਡੇ ਕੱਦ ਕਾਠ ਦੀ ਆ।
ਹਾਂਜੀ।
ਇਹ ਤੋਕੜ ਗੱਬਣ ਆ ਵੀਰ?
ਹਾਂਜੀ, ਤੋਕੜ ਗੱਬਣ।
ਠੀਕ ਹੈ ਭਰਾ, ਇਸ ਵਕਤ ਆਪਣੇ ਭੈਣ ਭਰਾਵਾਂ ਨੂੰ ਦੱਸ ਦਈਏ ਕਿੰਨੇ ਮਹੀਨਿਆਂ ਦੀ ਗੱਭਣ ਤੁਹਾਡੀ ਚੈੱਕ ਪਾਸ ਹੋਈ ਹੈ?
ਇਹਨੂੰ ਛੇਵਾਂ ਮਹੀਨਾ ਲੱਗ ਗਿਆ ਵਾ ਤੇ ਅੱਧੋਂ ਟੱਪ ਗਈ ਹੈ, ਛੇਵਾਂ ਮਹੀਨਾ ਲੱਗ ਗਿਆ ਇਹਨੂੰ ਪੰਦਰਾਂ ਤਰੀਕ ਦਾ।
ਠੀਕ ਆ ਜੀ। ਛੇਵਾਂ ਲੱਗ ਗਿਆ ਹਨਾ, ਪੰਦਰਾਂ ਇਸੇ ਦਾ ਦਸੰਬਰ ਦਾ ਹੀ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਜੀ, ਪੰਦਰਾਂ ਦਸੰਬਰ ਦਾ ਛੇਵਾਂ ਮਹੀਨਾ ਲੱਗ ਗਿਆ। ਅੱਜ ਇੱਕੀ ਤਰੀਕ ਆ ਤੇ ਛੇ ਸੱਤ ਕੁ ਦਿਨ ਹੋ ਗਏ ਆ ਛੇਵੇਂ ਮਹੀਨੇ ਦੇ, ਠੀਕ ਆ ਜੀ। ਦੁੱਧ ਇਸ ਵਕਤ ਵੀਰ ਕਿੰਨਾ ਇਹਦੇ ਥੱਲੇ ਹੁਣ ਹਾਜ਼ਰ ਜਿਹੜਾ?
ਦੁੱਧ ਆਪਾਂ ਉਦਾਂ ਜੇ ਝੱਗ ਵਾਲਾ ਮਿਣੀਏ ਤੇ ਫੇਰ ਤੇ ਜ਼ਿਆਦਾ ਹੀ ਆ, ਤੇ ਬਾਰਾਂ ਕਿਲੋ ਦੁੱਧ ਹੈਗਾ ਇਹਦੇ ਥੱਲੇ।
ਬਾਰਾਂ ਕਿਲੋ ਨੈਟ ਜਿਹੜਾ।
ਹਾਂਜੀ।
ਚਲੋ ਤੁਸੀਂ ਚੋ ਰਹੇ ਜੇ ਹਨਾ, ਦੋ ਟਾਈਮ ਤੁਸੀਂ ਚੁਆਈ ਕੀਤੀ ਆ, ਚਾਹੇ ਤੁਸੀਂ ਚੋ ਕੇ ਵੇਖਦੇ ਜੇ ਵੀ ਬਾਰਾਂ ਲੀਟਰ ਹੈ ਇਹਦੇ ਥੱਲੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਚੋਣ ਜਾਣ ਦੀ ਦੱਸ ਦਿਓ ਮੇਰਾ ਵੀਰ।
ਚੋਣ ਚਾਣ ਦੀ ਐ ਵਧੀਆ, ਓਕੇ ਰਿਪੋਰਟ।
ਠੀਕ ਆ, ਕੋਈ ਕਿਸੇ ਰਕਮ ਦਾ ਥਣ ਬਾਅਦ ਘਾਟ ਭੂਰ ਛਿੱਟਾ ਨਹੀਂ ਹੈਗਾ?
ਹਾਂਜੀ। ਨਹੀਂ ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ।
ਠੀਕ ਆ। ਲਓ ਵੀ ਇੱਕ ਵਾਰੀ ਮੇਰੇ ਭਰਾ ਪੂਰਾ ਸਟਰਕਚਰ ਵੇਖ ਲਓ, ਠੀਕ ਆ ਜੀ। ਬਾਕੀ ਕੋਲੇ ਖੜਿਆ ਸਾਰੇ ਭਰਾਵਾਂ ਨੂੰ ਜੱਜਮੈਂਟ ਹੋ ਹੀ ਜਾਣੀ ਆ। ਕੱਦ ਕਾਠ ਵਾਲੀ ਆ, ਵੱਡੀਆਂ ਵਹਿੜਾਂ ਦੇ ਵਿੱਚ ਆਪਾਂ ਇਹਦੀ ਗਿਣਤੀ ਕਰ ਸਕਦੇ ਆ। ਵੱਡੀ ਇਹ ਵਹਿੜ ਆ, ਤੀਜਾ ਸੂਆ ਸੂਣ ਵਾਲੀ ਆ।
ਹਾਂਜੀ, ਫੁੱਲ ਵੱਡੀ ਆ ਤੇ।
ਬਾਕੀ ਫੁੱਲ ਵੱਡੀ ਆ, ਰੰਗ ਬਾਜ ਆ, ਉਤੋਂ ਪ੍ਰਿੰਟ ਪ੍ਰਿੰਟ ਚੰਗਾ, ਚਮਕ ਦਮਕ ਪੂਰੀ ਆ।
ਹਾਂਜੀ। ਹਾਂਜੀ।
ਤੇ ਸੱਜਰ ਦਾ ਦੁੱਧ ਵੀਰੇ ਤੁਸੀਂ ਦੱਸਿਆ ਵੀ ਸੱਜਰ ਦਾ ਦੁੱਧ ਜਾਂ ਪਿੱਛੋਂ ਘਰ ਵਾਲਿਆਂ ਦੱਸਿਆ ਹੋਵੇ ਵੀ ਅੱਜ ਤੋਂ ਜੇਕਰ ਆਪਾਂ ਅਕਾਊਂਟ ਕਰੀਏ ਵੀ ਛੇ ਸੱਤ ਸੱਤ ਕੁ ਮਹੀਨੇ ਹੋ ਗਏ ਆ, ਜੇ ਮਹੀਨੇ ਡੇਢ ਦੇ ਬਣੀ ਵੀ ਹੋਈ ਤੇ ਤੇ ਸੱਤਾਂ ਮਹੀਨਿਆਂ ਤੋਂ ਬਾਹਰ ਵਾਰੀ ਸੂਬਾ ਇਹਦਾ ਚੱਲਣ ਡਿਆ।
ਹਾਂਜੀ। ਆਹ ਦੋ ਮਹੀਨੇ ਚਲੋ ਬਾਅਦ ਚ ਹੀ ਬਣੀ ਹੋਊਗੀ।
ਦੋ ਮਹੀਨੇ ਠਹਿਰ ਕੇ ਬਣੀ ਹੋਊਗੀ।
ਹਾਂਜੀ।
ਕਿੰਨਾ ਕੁ ਦੁੱਧ ਸੱਜਰ ਨੇ ਚਵਾਇਆ ਸੀ?
ਸੱਜਰ ਤੇ ਉਹ ਆਂਦੇ ਤੇਈ ਚੌਵੀ ਕਿਲੋ ਦੁੱਧ ਦਿੱਤਾ ਇਹਨੇ।
ਤੇਈ ਚੌਵੀ ਕਿਲੋ।
ਹਾਂਜੀ।
ਠੀਕ ਆ ਜੀ, ਵੀ ਦੂਜੇ ਸੂਬੇ ਦੇ ਵਿੱਚ।
ਹਾਂਜੀ ਹਾਂਜੀ।
ਠੀਕ ਹੈ ਭਰਾ। ਬਾਕੀ ਥਣ ਗੋਲ ਬਹੁਤ ਜ਼ਿਆਦਾ ਕਾਇਮ ਆ, ਠੀਕ ਆ ਜੀ। ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾ ਦਿੰਨੇ ਆ। ਮੁੱਠੀ ਮੁੱਠੀ ਵਾਲਾ ਥਣ ਲੱਗਾ, ਬਾਰਾਂ ਲੀਟਰ ਦੁੱਧ ਜਿਹੜਾ ਮਰਜ਼ੀ ਸੱਜਣ ਚੋ ਕੇ ਲੈ ਜੇ।
ਹਾਂਜੀ, ਨੋਕ ਵਾਲਾ ਥਾਣੇ ਆ।
ਬਾਕੀ ਪੂਰੇ ਭਾਰੇ ਢਾਂਚੇ ਦੀ ਆ, ਬਾਕੀ ਵਜਨ ਲੋਡ ਪੂਰਾ। ਮੇਰਾ ਸੱਜਣ ਵੀਰ ਕੋਈ ਵੀ ਆਉਂਦਾ, ਇਹ ਨਹੀਂ ਹੈਗਾਗਾ ਵੀ ਇੱਥੇ ਆਇਆ ਕੋਈ ਬਿਲਕੁਲ ਵੈੜ ਛੋਟੀ ਨਿਕਲੇ ਜਾਂ ਬਿਲਕੁਲ ਕਹਿ ਲਈਏ ਵੀ ਲਸੇਰੀ ਲਿੱਸੇ ਬਣ ਦੀ ਨਿਕਲੇ।
ਹਾਂਜੀ।
ਫੁੱਲ ਵਜਨ ਵਾਲੀ ਆ, ਬਾਹਰ ਕੱਢ ਕੇ ਤੋੜ ਕੇ ਵਿਖਾਉਣੇ ਆ ਭਰਾਵਾਂ ਨੂੰ, ਵਧੇਰੇ ਤੁਹਾਨੂੰ ਗੱਲਬਾਤ ਸਮਝ ਆ ਜਾਊਗੀ। ਬਾਕੀ ਟੇਲ ਟੂਲ ਜਿਹੜੀ ਆ ਦੋਸਤੋ, ਪੂਛ ਬਿਲਕੁਲ ਸਮਾਲ ਸਾਈਜ਼ ਪੂਛ ਆ। ਇੱਕ ਵਾਰੀ ਫਰੰਟ ਤੋਂ ਤੁਹਾਨੂੰ ਚੈੱਕ ਕਰਾ ਦਿੰਦੇ ਆ, ਫੇਸ ਫੂਸ ਦੀ ਆ ਕੁਆਲਿਟੀ ਚੈੱਕ ਕਰ ਲਓ। ਬਿਲਕੁਲ ਛੋਟਾ ਨਿੱਕਾ ਨਿੱਕਾ ਕੰਨ ਤੇ ਪੂਰੇ ਭਾਰੇ ਢਾਂਚੇ ਦੀ ਆ। ਬਾਕੀ ਤੁਹਾਡੇ ਸਾਹਮਣੇ ਆ ਸਟਰਕਚਰ। ਸੋ ਜਿਹੜੇ ਆਪਣੇ ਪਾਰਖੂ ਭਰਾ ਆ, ਠੀਕ ਆ ਜੀ, ਜਿਨ੍ਹਾਂ ਨੇ ਨਾਰਮਲੀ ਚਲੋ ਕੋਈ ਪੰਜ ਚਾਰ ਵਹਿੜਾਂ ਤੋਂ ਲੈ ਕੇ ਕੋਈ ਦਸ ਪੰਜਾਹ ਵਹਿੜਾਂ ਰੱਖੀਆਂ ਨੇ, ਵੇਖਦੇ ਆ ਸਾਰੇ ਚੀਜ਼ ਦਾ ਪਤਾ ਲੱਗ ਜਾਊਗਾ। ਉੱਪਰੋਂ ਪਿੱਠ ਪੁੜੇ ਦੀ ਕਰਮ ਵਾਲੀ ਪੱਧਰ ਪਲੀ ਪਲੋਸੀ ਆ, ਵਜਨ ਲੋਡ ਬਿਲਕੁਲ ਪਹਿਲਾਂ ਵੀ ਜ਼ਿਕਰ ਕਰ ਦਿੱਤਾ। ਬਾਕੀ ਥਣਾਂ ਦਾ ਗੈਪ ਸਪੇਸ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਆ। ਹੁਣ ਕੋਈ ਇੱਕ ਡੇਢ ਵਜੇ ਦਾ ਸਮਾਂ ਹੈ। ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਦੇ ਨੇ ਵੀਰ?
ਇਹਦੀ ਸਾਢੇ ਕੁ ਪੰਜ ਵਜੇ ਚਵਾਈ ਹੋਈ ਹੈ।
ਇੱਕ ਵਾਰੀ ਹੋਰ ਘੁਮਾ ਦੇ ਗੁਰਸ਼ੇਰ ਬਾਈ, ਇੱਕ ਵਾਰੀ ਹੋਰ ਘੁਮਾ ਦੇ ਅੱਜ ਇੱਧਰ ਨੂੰ।
ਹਾਂਜੀ।
ਲੈ ਵੀ ਵਿਖਾ ਦੇ ਜਸ਼ਨ ਮਾਰ ਕੇ ਚੰਗੀ ਤਸੱਲੀ ਨਾਲ ਕੈਮਰਾ। ਢਾਂਚਾ ਢੂੰਚਾ ਕਰਮ ਵਾਲੀ ਦਾ ਬਹੁਤ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ ਪੂਰੀ ਜੰਮੀ ਜੁੰਮੀ ਆ, ਠੀਕ ਆ ਜੀ। ਉੱਤੋਂ ਮੇਰਾ ਵੀਰ ਪਿੱਠ ਪੁੜੇ ਵਾਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਰਹੇ ਆ, ਪਲੀ ਸੰਭੀ ਪੂਰੀ ਆ, ਕੋਈ ਕਿਸੇ ਰਕਮ ਦੀ ਭੂਰ ਨਹੀਂ, ਕੋਈ ਛਿੱਟਾ ਨਹੀਂਗਾ, ਠੀਕ ਆ। ਸੋ ਬਾਈ ਤੇਈ ਜਾਂ ਬਾਈ ਤੋਂ ਬਾਹਰ-ਬਾਰ ਦੁੱਧ ਇਹਨੇ ਚਵਾਇਆ ਦੂਜੇ ਸੂਬੇ ਦੇ ਵਿੱਚ।
ਰਮਾਨ ਨਾਲ ਸੰਧੂ ਸਾਹਿਬ ਚਵਾਊਗੀ ਇਹ ਦੁੱਧ ਤੇ ਪੰਜੀ ਕਿਲੋ ਐਰਕਾ ਗਾਂ।
ਠੀਕ ਆ। ਬਾਕੀ ਕਿਵੇਂ ਪਰਿਵਾਰ ਵਾਲਿਆਂ ਨੇ ਦੱਸਿਆ ਕੋਈ ਅੱਗੇ ਸੀਮਨ ਵੀ ਚੰਗੇ ਚੁੰਗੇ ਤੋਂ ਗੱਭਣ?
ਚੰਗੇ ਸੀਮਨ ਤੋਂ ਗੱਭਣ ਆ।
ਠੀਕ ਹੈ ਭਰਾ।
ਹਾਂਜੀ।
ਲਓ ਜੀ ਵਿਖਾ ਦਿਓ ਬੈਕ ਸਾਈਡ ਤੋਂ। ਬਾਕੀ ਵੇਨਸ ਫੂਨਸ ਸੋਹਣੀਆਂ ਮਗਰ ਦਿਖਾਈ ਦੇ ਰਹੀਆਂ ਨੇ ਲੇਵੇ ਦੇ ਉੱਪਰ। ਤੇ
ਆਪਾਂ ਖਰੀਦੀ ਵੀ ਹੈ ਮਤਲਬ ਦਸ ਬਾਰਾਂ ਗਾਵਾਂ ਫਾਰਮ ਚੋਂ, ਮਸ਼ੀਨੀ ਚਵਾਈ ਤੇ ਚੱਲਦੀ ਰਹੀ ਆ। ਉਦਾਂ ਮਤਲਬ ਇਹਨੂੰ ਹੱਥ ਦੀ ਚਵਾਈ ਨਾ ਵੀ ਕੋਈ ਚੱਕਰ ਨਹੀਂ।
ਠੀਕ ਆ, ਉਹਦਾ ਮਿਲਣ ਮਿਲਾਉਣ ਚ ਫਿਰ ਠੰਡੀ ਮਿੱਠੀ ਆ, ਕੋਈ ਵੰਗਾ ਜੂੜ ਜੜ ਪਾਉਣ ਦੀ ਲੋੜ ਨਹੀਂ,
ਨਹੀਂ ਨਹੀਂ, ਠੰਡੀ ਮਿੱਠੀ ਐ ਸੀਲ ਆ। ਹਾਂਜੀ, ਵੰਗਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਕੋਈ ਟਿਕ ਕੇ ਮਿਲਦੀ ਆ ਪੂਰੀ, ਹਨਾ।
ਐ ਟੇਕੇ ਮਿਲਦੀ।
ਲਓ ਜੀ ਟਿਕ ਕੇ ਮਿਲਦੀ ਆ।
ਹਾਂਜੀ।
ਸੋ ਬਾਕੀ ਛੱਡਣ ਵਾਲੀ ਸ਼ੈ ਨਹੀਂ, ਜਿਹੜੇ ਮੇਰੇ ਫਾਰਮਰ ਭਰਾ ਅੱਜ ਲੈ ਜਾਓਗੇ ਤੇ ਵਿਸਾਖ, ਠੀਕ ਆ ਜੀ, ਵਿਸਾਖ ਮਾਰਚ ਦੇ ਮਹੀਨੇ ਜਾਂ ਫਰਵਰੀ ਮਾਰਚ ਦੇ ਮਹੀਨੇ, ਅਪ੍ਰੈਲ ਦੇ ਮਹੀਨੇ ਨੇ ਕਰਮ ਵਾਲੀ ਦੇ ਸੂਣ ਦੀ ਪੂਰੀ ਤਿਆਰੀ ਹੋਣੀ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੇ ਦਸੰਬਰ ਮਹੀਨਾ ਚੱਲ ਰਿਹਾ, ਛੇਵਾਂ ਮਹੀਨਾ ਨੂੰ ਲੱਗ ਚੁੱਕਿਆ ਤੇ ਛੇ ਸੱਤ ਦਿਨ ਹੀ ਹੋ ਗਿਆ ਛੇਵਾਂ ਛੇਵੇਂ ਮਹੀਨੇ ਦੇ, ਠੀਕ ਆ ਜੀ।
ਹਾਂਜੀ।
ਬਾਕੀ ਮੇਰਾ ਭਰਾ ਮਾਰੋ ਨਿਗਾਹ, ਸਿਰਫ ਅੱਗੇ ਚਾਰ ਕੁ ਮਹੀਨੇ ਦਾ ਸਮਾਂ ਰਹਿ ਗਿਆ ਬਾਕੀ, ਤੇ ਬਹੁਤ ਵਧੀਆ ਖੂਬਸੂਰਤ ਹਾਂ, ਤਿੰਨ ਮਹੀਨੇ ਰਹਿ ਗਏ ਆ, ਛੇਵਾਂ ਮਹੀਨਾ ਲੱਗ ਗਿਆ ਤੇ ਤਿੰਨ ਕੁ ਮਹੀਨੇ ਕੋਈ ਸਾਢੇ ਤਿੰਨ ਲਾ ਲਿਓ, ਠੀਕ ਆ ਜੀ।
ਹਾਂਜੀ। ਤਿੰਨ ਮਹੀਨੇ ਰਹਿ ਗਏ ਕਿ। ਹਾਂਜੀ।
ਸੋ ਚੰਗੀ ਆ ਵੈੜ, ਜਿੰਨੀ ਆ ਸਾਫ ਸੁਥਰੀ ਆ। ਮੁੱਲ ਪੁੱਛ ਲਾਂਗੇ ਵੀਰ ਤੋਂ ਕੀ ਡਿਮਾਂਡਾਂ ਕਰਦੇ ਨੇ, ਕੀ ਰੇਟ ਰਹੂਗਾ। ਜਿੱਦਾਂ ਮਰਜ਼ੀ ਕੋਈ ਸੱਜਣ ਚੋ ਕੇ ਲੈ ਕੇ ਜਾਵੇ। ਤੇ ਦੁੱਧ ਗੁਰਸ਼ੇਰ ਭਾਈ, ਚਲੋ ਜਿਹੜੇ ਹਿਸਾਬ ਨਾਲ ਬਾਰਾਂ ਲੀਟਰ ਜਾਂ ਬਾਰਾਂ ਲੀਟਰ ਬਾਰਾਂ ਤੋਂ ਬਾਹਰ ਬਾਹਰ ਹੋਇਆ ਦੁੱਧ ਅਜੇ ਆਰਾਮ ਨਾਲ ਕਰਮ ਵਾਲੀ ਦੇ ਭਾਵੇਂ ਦੋ ਮਹੀਨੇ ਕੋਈ ਚੋਈ ਚੱਲੇ।
ਹਾਂਜੀ। ਆਹੋ, ਅਜੇ ਭਾਵੇਂ ਦੋ ਮਹੀਨੇ ਚੋਲੇ ਇਹਨੂੰ।
ਆ ਕੋਈ ਛੱਡਣਾ ਕੋਈ ਡੇਢ ਮਹੀਨੇ, ਪੌਣੇ ਦੋ ਮਹੀਨੇ ਪਹਿਲਾਂ ਛੱਡ ਵੀ ਦੇਵੇ।
ਉਹ ਤਾਂ ਆਪਣੀ ਮਰਜ਼ੀ ਹੈ, ਜਦੋਂ ਇਹਨਾਂ ਇਹ ਭੱਜਦੀਆਂ ਹੀ ਨਹੀਂ।
ਹਾਂ, ਕੀ ਮੁੱਲ ਰਹੂਗਾ, ਦੇਵਾਂਗੇ ਕਿੰਨੇ ਦੀ?
ਇਹ ਜੇ ਮੁੱਲ ਕਰਾਉਣ ਨੂੰ ਤੇ ਏਡੀਆਂ ਵੈੜਾਂ ਦਾ ਬਹੁਤ ਕਰੀ ਜਾਂਦੇ, ਤੋਕੜ ਗੱਭਣਾ ਹਿਸਾਬ ਨਾਲ ਜਿੰਨੀ ਸਾਫ ਸੁਥਰੀ ਹੈ।
ਹੂੰ ਆ
ਤੇ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਦੀ ਲੈਸ ਕਰਕੇ ਦਈਏ ਵੀਰਾਂ ਨੂੰ, ਕੋਈ ਗੱਲ ਨਹੀਂ, ਲਮਾਨਤਨ ਕਰਕੇ ਦਈਏ ਖੁੱਲਾ ਡੁੱਲਾ।
ਹਾਂਜੀ।
ਚਲੋ ਵੈੜ ਭਾਵੇਂ ਸਾਰੇ ਭਰਾ ਆਪਣੇ ਜਾਣਦੇ ਆ, ਕੋਈ ਬਾਈ ਲੀਟਰ ਚਾਹੇ ਵੀਹ ਲੀਟਰ ਤੋਂ ਬਾਹਰ ਚੱਲਣ ਵਾਲੀ, ਕੋਈ ਮੌਕੇ ਦੀ ਤਿਆਰੀ ਤੇ ਹੁੰਦੀ ਤਾਂ ਅੱਸੀਓਂ ਬਾਹਰ ਪਚਾਸੀ ਪਚੂਸੀ ਦੇ ਘਰ ਦੇ ਵਿੱਚ ਚਲੋ ਵੈੜ ਵਿਕਦੀ ਸੀ ਹਨਾ, ਪਚਾਸੀ ਨੱਬੇ ਨੂੰ ਕਰਮ ਵਾਲੀ ਟੱਕਰ ਦਿੰਦੀ ਸੀ।
ਹਾਂਜੀ, ਨੱਬੇ ਨੱਬੇ ਦੀ ਅੱਜ ਵੈੜ ਜਿੱਦਾਂ ਮਰਜ਼ੀ ਕੋਈ ਵੇਚ ਲੈਂਦਾ ਤਿਆਰ। ਹੁਣ ਵੀ ਜਿੱਥੇ ਇਹਦੀ ਮਤਲਬ ਸੂਆ ਬਾਨਾ ਜਾ ਕੇ ਤਿਆਰ ਹੋਣਾ, ਉੱਥੇ ਫੁੱਲ ਬਾਜ਼ਾਰ ਹੁੰਦਾ ਵਿਸਾਖੀ ਦੇ, ਵਿਸਾਖੀ ਦੇ।
ਹੂੰ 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 ਇੱਕ ਵਾਢੀ ਬੂਟੀ ਆ ਜਾਣੀ ਹਨਾ, ਬਿਲਕੁਲ।
ਹਾਂਜੀ।
ਤੇ ਅੱਜ ਕਿੰਨੇ ਦੀ ਦੇ ਰਹੇ ਆ ਭਰਾ? ਦੇ ਦਈਏ ਇਸੇ ਤਰ੍ਹਾਂ ਹੀ ਕਿੰਨੇ ਦੀ?
ਬਵੰਜਾ ਦੀ ਦੇ ਦਈਏ ਸੰਧੂ ਸਾਹਿਬ।
ਬਵੰਜਾ ਦੀ, ਬਵੰਜਾ ਦੀ ਦੇ ਦਿੰਨੇ ਆ।
ਹਾਂਜੀ।
ਹੋਰ ਵੀ ਹੁੰਦਾ ਲੈਸ ਹੋਰ ਕਰ ਦਈਏ,
ਵੇਖ ਲਓ ਤੁਸੀਂ ਦੱਸ ਦਿਓ।
ਪੂਰਿਆਂ ਦੀ ਜਾਣਦੀ ਆ ਪੰਜਾਹ ਦੀ।
ਚਲੋ ਦੇ ਦਾਂਗੇ, ਕੋਈ ਗੱਲ
ਬਾਕੀ ਰਸਾ ਛੋੜ ਛੜੀਆ ਖੁਸ਼ੀ ਨਾਲ ਕਰ ਦਿਓ, ਭਾਵੇਂ ਸੌ ਸੌ ਕਰ ਦਿਓ, ਭਾਵੇਂ ਦੋ ਸੌ ਕਰ ਦਿਓ ਹਨਾ।
ਕੋਈ ਗੱਲ ਨਹੀਂ, ਉਹ ਤਾਂ ਭੈਣ ਭਰਾਵਾਂ ਦਾ ਮਾਣ ਤਾਣ ਕਰਨਾ ਹੀ ਪੈਂਦਾ।
ਬਿਲਕੁਲ ਮਾਨਤਾਨ ਕਰ ਦਿਆ ਜੇ।
ਹਾਂਜੀ
ਪੰਜਾਹ ਹਜ਼ਾਰ ਦੀ ਵੀਰਾਂ ਤੋਂ ਬਾਹਰ ਦੇ ਦਿਆਂਗੇ। ਬਾਕੀ ਮੇਰਾ ਭਰਾ ਫੁੱਲ ਵੱਡੀ ਤੇ ਪਲੀ ਸਭੀ ਪੂਰੀ ਆ, ਕੋਈ ਆਣ ਕੇ ਮੇਰਾ ਵੀਰ ਵੇਖੂਗਾ ਚੌਂ ਕੰਨੀਆਂ ਤੋਂ, ਕੋਈ ਕਿਸੇ ਪਾਸੇ ਨਹੀਂ ਖੁੰਝੀਗੀ।
ਹਾਂਜੀ ਹਾਂਜੀ।
ਸੋ ਅੱਜ ਇੱਕੋ ਇੱਕ ਨਾਗ ਤੁਹਾਨੂੰ ਦਿਖਾਉਣਾ ਸੀਗਾ। ਇੱਕ ਗੁਰਸ਼ੇਰ ਭਾਈ ਆਪਣੇ ਨੰਬਰ ਕਰ ਦਈਏ ਸਾਂਝੇ।
ਨੰਬਰ ਆਪਣਾ ਅਠਾਨਵੇਂ ਪੰਜ ਪਚਵੰਜਾ ਪੰਜਾਸੀ ਇੱਕ ਚਾਲੀ।
ਹਾਂਜੀ ਠੀਕ ਆ ਭਰਾ।
ਹਾਂਜੀ
ਲਓ ਵੀ ਇਹ ਨੰਬਰ ਜਿਹੜੇ ਆ ਦੋਸਤੋ ਸਕਰੀਨ ਦੇ ਉੱਪਰ ਚੱਲ ਰਹੇ ਆ, ਨੰਬਰਾਂ ਤੇ ਕਾਲ ਕਰੋ। ਪਿੰਡ ਨੌਰੰਗਾਬਾਦ ਵਿਜ਼ਿਟ ਕਰਨੀ ਆ ਤੁਸੀਂ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।
ਹਾਂਜੀ।